ਇਹ ਮੋਟੇ ਦੇ ਵਿਆਹ ਵਾਲੇ ਬੰਦੇ ਤੇ ਜਿਹੜੇ ਪੁਰਾਣੇ ਬੰਦੇ ਜਾਣਦੇ ਇਹਨਾਂ ਨੂੰ, ਉਹ ਜ਼ਰੂਰ ਦੱਸਿਓ, ਕਿਉਂਕਿ ਉਹੀ ਆ ਡੈਕੋਰੇਸ਼ਨ ਵਾਲੀ।
ਚਾਲੀ,
ਕੀ ਨਹੀਂ, ਹੁਣ ਚੇਤਾ ਆਇਆ ਵਾ।
ਨਹੀਂ ਮੈਂ
ਸਭ ਕਲੀਆਂ ਕੁਲੀਆਂ ਹੋ ਗਈਆਂ, ਸਾਡੇ ਵਿਆਹ ਦੀ ਕੁੜੇ ਤਿਆਰੀ ਐ। ਇਹ ਇਹ ਰੱਖਣੇ ਆ ਮੇਨ ਦੋ ਬੰਦੇ ਫੂਡ ਟੈਸਟਰ ਬਸ।
ਇਹ ਫੂਡ ਟੈਸਟਰ ਵਾਲੇ ਦਾ ਨਹੀਂ, ਇਹਨਾਂ ਨੂੰ ਤਾਂ ਫੂਡ ਚੱਕਣੇ ਸੁੰਘਣ ਵਾਲੇ ਆਏ ਤੇ ਸੁੰਘ ਕੇ ਤੇ ਇਹਨਾਂ ਨੇ ਚੀਜ਼ ਘਰਾਂ ਨੂੰ ਲੈ ਜਾ।
ਬਾ ਹੱਥ ਰੁਕਣੇ ਨਹੀਂ ਚਾਹੀਦੇ ਹੁਣ, ਖਿੱਚੀ ਆ ਹੁਣ ਕੰਮ। ਹਾਂ,
ਉਹ ਬੱਲੇ ਆਪਦੇ ਰੰਗ ਤੋਂ ਹੱਥ 'ਚ ਕਿੱਡੇ।
ਮੈਂ ਨਹੀਂ, ਮੇਰਾ Guggu Guggu ਨਾਲ ਦੇ ਖਾਣੇ ਮੈਂ। ਤੂੰ ਕਿਹੜੇ ਖਾਣੇ ਆ? Guggu ਨਾਲ ਆ, Guggu ਨਾਲ ਦਾ, Guggu ਨਾਲ ਆ, Guggu ਖਾ ਲਿਆ, ਆ Guggu ਖਾ ਲਿਆ। ਚਾਹ ਨਾ ਖਾਣੀ ਵੀ ਕਿੰਨੇ ਵਾਲੀ ਲੈ ਆ ਜਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵੀਹ ਵੀਹ ਚਾਲੀ, ਚਾਲੀ ਫੁੱਟ।
ਇਹ ਮੋਟੇ ਦੇ ਵਿਆਹ ਵਾਲੇ ਬੰਦੇ ਤੇ ਜਿਹੜੇ ਪੁਰਾਣੇ ਬੰਦੇ ਜਾਣਦੇ ਇਹਨਾਂ ਨੂੰ, ਉਹ ਜ਼ਰੂਰ ਦੱਸਿਓ, ਕਿਉਂਕਿ ਉਹੀ ਆ ਡੈਕੋਰੇਸ਼ਨ ਵਾਲੀ।
ਚਾਲੀ,
ਇਹਦੀ ਨਹੀਂ, ਘਰ ਦੀ ਡੈਕੋਰੇਸ਼ਨ ਵਾਲੀ।
ਠੀਕ।
ਮੈਨੂੰ ਤਾਂ ਲੱਗਦਾ ਕੁੱਟ ਕੱਟ ਕੇ ਕੱਢਿਆ ਵਾ।
ਹੋਰ ਜੀ, ਕਿਵੇਂ ਹੋ?
ਕਿਵੇਂ ਮਤਲਬ?
ਕੁੱਟ
ਇਹ ਕੀ ਗੱਲ ਹੋਈ ਭਲਾ?
ਕਿਵੇਂ ਕੀ
ਕਿਵੇਂ ਕੀ ਹੋਇਆ? ਕੀ ਨਹੀਂ, ਹੁਣ ਚੇਤਾ ਆਇਆ ਵਾ।
ਨਹੀਂ ਮੈਂ
ਸਭ ਕਲੀਆਂ ਕੁਲੀਆਂ ਹੋ ਗਈਆਂ, ਸਾਡੇ ਵਿਆਹ ਦੀ ਕੁੜੇ ਤਿਆਰੀ ਐ।
ਦੀ ਗੱਲ ਕਰਦੇ ਪਏ ਆ।
ਹਲਵਾਈ ਹੁਣ ਇੱਧਰ ਵੀਰ ਹੋਣੇ ਟੈਂਟ ਵਾਲੇ ਵੀ ਪਹੁੰਚੇ ਹੋਏ ਸਾਡੇ ਦਰਮਿਆਨ, ਤੇ ਵੀਰ ਹੋਣਾ ਨੇ ਕਾਫੀ ਵਧੀਆ ਵਧੀਆ ਚੀਜ਼ਾਂ ਰੱਖੀਆਂ।
ਇਹਨਾਂ ਦੇ ਵੀ
ਵੀਰ ਜੀ, ਹਾਂਜੀ। ਇਹ ਇਹ ਰੱਖਣੇ ਆ ਮੇਨ ਦੋ ਬੰਦੇ ਫੂਡ ਟੈਸਟਰ ਬਸ।
ਇਹ ਫੂਡ ਟੈਸਟਰ ਵਾਲੇ ਦਾ ਨਹੀਂ, ਇਹਨਾਂ ਨੂੰ ਤਾਂ ਫੂਡ ਚੱਕਣੇ ਸੁੰਘਣ ਵਾਲੇ ਆਏ ਤੇ ਸੁੰਘ ਕੇ ਤੇ ਇਹਨਾਂ ਨੇ ਚੀਜ਼ ਘਰਾਂ ਨੂੰ ਲੈ ਜਾ ਕਰਨੀ।
ਆ ਹੇਲਾ
ਫੂਡ ਗੈਪ ਵਾਲੇ ਆ। ਮੈਂ ਹੂੰ ਜਾਦੂਗਰ, ਰੋ ਗੱਲ ਬਣ।
ਆਹੋ, ਬਾ ਹੱਥ ਰੁਕਣੇ ਨਹੀਂ ਚਾਹੀਦੇ ਹੁਣ, ਖਿੱਚੀ ਆ ਹੁਣ ਕੰਮ। ਹਾਂ, ਤੇਰੇ ਬੁੱਲ ਜੇ ਕਾਹਤੋਂ ਸੁੱਜੇ ਆ? ਹੈ? ਆਹੋ, ਇਹਨੂੰ ਕਿ ਤੇਰੇ ਬੁੱਲ ਕਾਹਤੋਂ ਸੁੱਜੇ ਆ? ਹੁਣ ਲੜਿਆ ਹੀ ਸ਼ਕਤੀਆਂ ਲਾਈਆਂ ਦੱਬੀ ਆ ਉਹ ਕਿੱਲੀ ਫਿਰ।
ਲੱਡੂ ਖਾਣੇ ਹੈ, ਲੱਡੂ ਖਾਣੇ ਵੇਖੀ ਚੱਜ ਦੀ ਮਠਿਆਈ ਖਾ।
ਸਹੁਰਿਆਂ ਆਈ ਇਹਦੇ।
ਇੰਨੇ ਜਲੀਲ ਕਰਕੇ ਲਿਆਂਦਾ, ਕੋਈ ਖਵਾ ਦੇ। ਤੂੰ ਕਿਹੜਾ ਲੱਡੂ? ਉਹ ਵੀ ਕਹਿੰਦੇ ਨਾ ਨਾ ਨਾ।
ਕਿਉਂ ਨਹੀਂ ਗ੍ਰੇਪਸ? ਆਓ ਬੱਲੇ ਆਪਦੇ ਰੰਗ ਤੋਂ ਹੱਥ 'ਚ ਕਿੱਡੇ।
ਮੈਂ ਨਹੀਂ, ਮੇਰਾ Guggu Guggu ਨਾਲ ਦੇ ਖਾਣੇ ਮੈਂ। ਤੂੰ ਕਿਹੜੇ ਖਾਣੇ ਆ?
Guggu ਨਾਲ।
ਨਹੀਂ, ਚਲ ਆਹ ਹੀ ਖਾ ਲੈਂਦੇ ਆ। ਚਲ ਨਹੀਂ, ਮੈਂ ਤੂੰ Guggu ਨਾਲ
ਪਕੌੜੇ ਖਾ ਲੈ।
ਆਹ ਗਰਮ ਕਰਾਈਏ ਮੈਂ ਇਹਨਾਂ। ਹਾਂ, ਠੀਕ ਆ।
ਇਹ Guggu ਨਾਲ ਦੇ ਨਹੀਂ ਆ ਦੇਖ ਲੈ, ਗੁਲਾਬ ਜਾਮੁਨ Guggu ਨਾਲ ਦੇ ਖਾ ਦੇ।
ਚੱਲ ਤੇਰੇ ਨਾਲ ਦਿਖਾ ਲੈ।
ਹੱਥ ਬਣਾ ਦੇ, Guggu ਨੂੰ ਹੱਥ 'ਚ ਬਣਾ ਦੇ ਤੂੰ ਆਪਦੇ।
ਆ Guggu ਨਾਲ ਦਾ, ਆ Guggu ਨਾਲ ਆ Guggu ਖਾ ਲਿਆ, ਆ Guggu ਖਾ ਲਿਆ, ਆ Guggu ਨੂੰ ਖਾ ਲਿਆ।
ਰੰਗ ਨੀ ਗੋਰਾ ਹੁੰਦਾ, ਕਾਲੇ
ਇੱਧਰ ਦੇਖੀ, ਆ ਖਾਓ ਨਾ ਖਾ।
ਆਹ ਰੰਗ
ਉਹ ਨਾ, ਉਹ ਨਾ ਖਾ।
ਹੋ ਗਿਆ ਨਾ।
ਬਾਬੇ ਨੂੰ ਖਾ ਕੇ ਲੈਂਦਾ।
ਕਰਮ ਚੰਦ ਨੇ ਲਿਆਂਦੀ ਸਪੈਸ਼ਲ ਮਠਿਆਈ।
ਹੂੰ, ਟੇਸਟੀ। ਆਪਣਾ ਰੰਗ ਕਿੰਨਾ ਗੋਰਾ ਹੁੰਦਾ ਆਪਣਾ ਨਾ। ਤੂੰ ਆਈ ਮੋਟਾ।
ਉਹ ਤੁਹਾਡੀ ਭੈਣ ਤੇ ਫਿਲਟਰ ਵੀ ਕੰਮ ਕਰ। ਲਓ ਜੀ, ਕਹਿੰਦੇ ਪਹੁੰਚ if you don't ਬੰਦਾ ਚੈਨ ਕਿਹੜੇ ਰੰਗ ਦੀ ਪਾਈ? ਕਾਲੀ। ਸੋਨਾ ਕੇ ਇਹ ਕਿਹੜੀ? ਅੱਛਾ, ਕਾਲੀ ਹੋ ਗਈ ਹੈ, ਗੋਲਡਨ ਸੀ।
ਇਹ ਕਿਤੇ ਸੁਨਿਆਰੇ ਜੀ ਤੋਂ ਬਣਵਾਈ, ਉਹਦੇ ਕੋਲ ਜਾਵੇ ਨਾ ਜੇ ਉਹਨੇ ਪਛਾਣ ਨਹੀਂ ਮੈਂ ਬਣਾਈ।
ਕਹਿੰਦਾ ਕੁੱਤੇ ਦੀ ਗਰੂਮਿੰਗ ਕਰਾ ਲਈ ਮੈਂ ਪਹਿਲਾਂ।
ਵੀ ਸਾਫ਼ ਕਰਾ। ਨਹੀਂ ਮੈਂ ਅਵੀ ਗੂਟਾ ਕਾਲਾ ਹੁੰਦਾ।
ਓਏ, ਬੀਕਾਨੇਰ ਜਾਣ ਦੀ ਲੋੜ ਨਹੀਂ, ਫੀਮ ਚਾਹੀਦੀ ਇੱਥੇ ਲਾ। ਗੋਰੇ, ਬੀਕਾਨੇਰ ਵਾਲੀ ਖਾਣੀ ਆਏ? ਗੋਰੇ, ਬੀਕਾਨੇਰ ਵਾਲੀ ਖਾਣੀ? ਚਾਹ ਨਾ ਖਾਣੀ ਬੀਕਾਨੇਰ ਵਾਲੀ? ਲੈ ਆ ਜਾ।
ਜਗ੍ਹਾ ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।